ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘੰਡਾ ਬੰਨਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਭਾਈ ਰੂਪੇ ਦੇ ਰਹਿ ਜਾਂਦਾ। ਇੱਕ ਸੜਕ ਭਾਈ ਰੂਪੇ ਤੋਂ ਛਹਿਣੇ ਭਦੌੜ ਵਾਲੇ ਪਾਸੇ ਨੂੰ ਜਾਂਦੀ ਹੈ, ਉਸ ਸੜਕ ਦੇ ਬਿਲਕੁਲ ਨੇੜ ਇਹ ਪਿੰਡ ਹੈ। ਘੰਡਾ ਬੰਨਾ ਪਿੰਡ ਦਾ ਨਾਮ ਹੈ ਜਿੱਥੇ ਵੀਡੀਓ ਬਣਾ ਰਿਹਾ। ਵੈਸੇ ਤਾਂ ਬਾਈ ਦਾ ਆਪਦਾ ਇੱਕ ਸਮਾਲ ਸਕੇਲ ਦੇ ਉੱਤੇ ਗਾਵਾਂ ਦਾ ਫਾਰਮ ਵੀ ਹੈਗਾ। ਮੈਂ ਇੱਕ ਵਾਰ ਕੈਮਰਾ ਵੀ ਮਾਰ ਦੂੰਗਾ, ਤੁਸੀਂ ਇਸ ਸਾਈਡ ਤੇ ਉਹ ਗਾਵਾਂ ਦੇਖ ਸਕਦੇ ਹੋ ਜਿਹੜੀਆਂ ਬਾਈ ਦੁੱਧ ਤੇ ਲਾ ਕੇ ਰੱਖਦਾ। ਇਹ ਫਾਰਮ ਹੈ ਛੋਟਾ ਜਿਹਾ, ਪ੍ਰੋਪਰ ਫਾਰਮ ਵਾਲਾ ਡਿਜ਼ਾਈਨ ਸ਼ੈੱਡ ਦਾ, ਪਰ ਨਾਲ ਵਹਿੜਾਂ ਦਾ ਵਪਾਰ ਬਾਈ ਨੇ ਸ਼ੁਰੂ ਕੀਤਾ ਹੈ, ਹੀਫਰ ਲੈ ਕੇ ਆਇਆ ਕਰੂਗਾ। ਚਾਰ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਵੀ ਤੁਹਾਨੂੰ ਜੱਚਦਾ ਹੈ, ਪਸ਼ੂ ਜਿਹੜਾ ਵੀ ਤੁਹਾਨੂੰ ਚੰਗਾ ਲੱਗੇ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਕਾਲ ਇਸ ਨੰਬਰ ਤੇ ਕਰ ਸਕੋਗੇ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ, ਫਿਰ ਇਹ ਤੁਹਾਨੂੰ ਚਾਰੇ ਨਗ ਦਿਖਾ ਦਿਆਂਗੇ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਰਵਿੰਦਰਪ੍ਰੀਤ ਹੈ ਜੀ, ਪਿੰਡ ਘੰਡਾ ਬੰਨਾ ਜੀ, ਤਹਿਸੀਲ ਫੂਲ ਜੀ, ਜ਼ਿਲ੍ਹਾ ਬਠਿੰਡਾ ਜੀ, ਨੇੜੇ ਪਿੰਡ ਭਾਈ ਰੂਪਾ ਤੇ ਛੰਨਾ ਜੀ।
ਠੀਕ ਹੈ ਰਵਿੰਦਰ ਬਾਈ, ਅੱਜ ਚਾਰ ਨਗ ਆਪਣੇ ਕੋਲ ਵੱਛੀਆਂ ਜਿਹੜੀਆਂ ਵਿਕਰੀ ਵਾਲੀਆਂ, ਆਪਾਂ ਇੱਥੇ ਲਿਆਇਆ ਕਰਾਂਗੇ ਰੂਟੀਨ ਚ ਬੈਠ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਡੇਲੀ ਰੂਟੀਨ 'ਚ ਬੱਸੀਆਂ ਹੋਇਆ ਕਰਨਗੀਆਂ ਆਪਣੇ ਕੋਲ।
ਅੱਛਾ, ਇਹ ਚਾਰੇ ਦੰਦੋਂ ਕਿਵੇਂ ਆ?
ਦੰਦੋਂ ਜਮਾ ਵੀਰੇ ਕੱਚੀਆਂ ਖੀਰੀਆਂ ਹੈ ਜੀ।
ਦੋ ਤਾਂ ਛੋਟੇ ਬੱਚੇ ਹੀ ਦਿਸਦੇ ਆ।
ਹਾਂਜੀ ਵੀਰੇ।
ਰੇਟ ਇਹਨਾਂ ਜੋੜੇ ਦਾ ਕਰਾਂਗੇ ਆਪਾਂ ਪਹਿਲਾਂ, ਕੀ ਰੇਟ ਰਹੂਗਾ ਦੋਨੇ ਝੱਟੀਆਂ?
ਜੋੜੇ ਦਾ ਵੀਰ ਜੀ। ਇਹਨਾਂ ਦੋਨਾਂ ਜੋੜਿਆਂ ਦਾ ਵੀਰੇ 80,000 ਰੁਪਈਆ ਹੈਗਾ ਜੀ।
ਇਹਨਾਂ ਦੋਵਾਂ ਦਾ 80,000 ਰੇਟ।
ਹਾਂਜੀ ਹਾਂ ਵੀਰੇ, ਇਹਦੀ 4.5 ਮਹੀਨਿਆਂ ਦੀ ਉਮਰ ਹੈ ਵੀਰੇ, ਇਹ 5.5 ਮਹੀਨਿਆਂ ਦੀ ਹੈ ਜੀ।
ਤੋਰ ਦੇ ਕੇ ਕਰਕੇ ਦੋਸਤੋ 80,000 ਜੋੜੇ ਦੀ ਡਿਮਾਂਡ ਹੈ। ਲਗਭਗ ਇੱਕੋ ਜਿਹੀਆਂ ਵੱਛੀਆਂ ਹੈ, ਸੋਹਣਾ ਰੰਗ ਹੈ। ਉਹ ਤੁਸੀਂ ਇਹਨਾਂ ਦੇ ਢਾਂਚੇ ਦੇਖ ਲਓ, ਜਿਹਨੂੰ ਪਸੰਦ ਆਵੇ ਕਾਲ ਬਾਈ ਨੂੰ ਕਰ ਸਕਦੇ ਹੋ ਤੁਸੀਂ। ਵਾਈਟ ਫੇਸ ਹੈ ਦੱਸੋ, ਸਟਰਕਚਰ ਇਹਦਾ ਤੁਸੀਂ ਦੇਖ ਲਿਆ। ਦੂਜੀ ਵੀ ਤੋਰ ਦਿਆਂਗੇ, ਥੋੜੀ ਇਹਨਾਂ ਨੂੰ ਫੀਡ ਪਵਾਤੀ ਸੀ, ਇਹਨਾਂ ਨਾਲ ਪਸ਼ੂ ਸਿੱਧੇ ਹੋ ਕੇ ਖੜ ਜਾਂਦੇ ਆ ਤੇ ਉਹ ਖਾਣ 'ਚ ਮਸਤ ਹੈ ਇਸ ਟਾਈਮ। ਸੋ ਇਹ ਜੋੜਾ 80,000 ਰੁਪਏ ਇਹਨਾਂ ਦਾ ਰੇਟ ਬਾਈ ਨੇ ਰੱਖਿਆ। ਰੰਗ ਸੋਹਣੇ ਆ, ਠੀਕ ਹੈ।
ਬੈੱਡ ਪ੍ਰੋਪਰ ਡਿਟੇਲ ਆਈ ਹੈ ਆਪਣੇ ਕੋਲ ਜੀ।
ਸੋ ਡਿਟੇਲ ਦੱਸੋ ਬਾਈ ਕਹਿੰਦਾ ਮਿਲ ਜੂਗੀ, ਉਹ ਤੁਸੀਂ ਫੋਨ ਤੇ ਪਤਾ ਕਰ ਲਿਓ। ਵਾਈਟ ਫੇਸ ਵਾਲੀ ਇਹ ਵੱਛੀ, ਜ਼ਿਆਦਾ ਰੰਗ ਇਹਨਾਂ ਦਾ ਵਾਈਟ ਹੈ। ਜਿੰਨਾ ਸੋਹਣਾ ਅੱਜ ਰੰਗ ਰੂਪ ਹੈ, ਜਦੋਂ ਕਰਮਾਂ ਵਾਲੀਆਂ ਗਾਵਾਂ ਬੰਨ੍ਹਣੀਆਂ ਓਨਾ ਹੀ ਇਹ ਰੰਗ ਜ਼ਿਆਦਾ ਜਚਣਾ ਹੈ। ਇਹਦੋਂ ਅੱਗੇ ਫੇਰ ਦੋ ਇਹਦੋਂ ਵੱਡੀਆਂ ਵਹਿੜਾਂ ਬਾਈ। ਇਹ ਦੰਦੋਂ ਤਾਂ ਖੀਰੀ ਹੈ ਨਾ, ਠੀਕ ਹੈ।
ਜਮਾ ਦੰਦੋਂ ਕੱਚੀਆਂ ਖੀਰੀਆਂ।
ਰੇਟ ਇਹਨਾਂ ਦਾ ਕੀ ਰਹਿਣਾ ਬਈ ਜੋੜੇ ਦਾ?
ਇਹਨਾਂ ਦਾ 1 ਲੱਖ ਵੀਰੇ 15,000 ਰੁਪਏ ਰੇਟ। ਹਾਂਜੀ ਵੀਰੇ, ਜੋੜੇ ਦਾ ਜੀ।
ਤੋਰ ਦੇ ਇਹਨੂੰ। ਇਹਦੀ AI ਤਾਂ ਨਹੀਂ ਹੋਈ ਹਜੇ ਵਹਿੜ ਦੀ
ਉਹ ਪਰਲੀ ਬੈਠ ਦੀ ਹੋਈ ਵੀ ਆ ਵੀਰੇ, ਇਹ ਵੀਰੇ ਹੀਟ ਚ ਆ।
ਇਸ ਦੀ? ਓਕੇ। ਸੋ ਦੋਸਤੋ ਇਹ ਹੀਟ 'ਚ ਆ ਵੱਛੀ, ਇਹਦੀ AI ਹਜੇ ਨਹੀਂ ਹੋਈ। ਜੋੜੇ ਦਾ ਰੇਟ 1,15,000 ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਥਣ ਸੋਹਣੇ ਹੈ, ਸਟਰਕਚਰ ਚੰਗਾ ਹੈ, ਸੋਹਣੀ ਵਹਿੜ ਹੈ। ਜੋੜੇ ਦਾ ਰੇਟ 1,15,000, ਕੱਲੀ ਕੱਲੀ ਦਾ ਰੇਟ ਬਾਈ ਤੋਂ ਪੁੱਛ ਲਓ, ਜਿਹੜਾ ਨਗ ਤੁਹਾਨੂੰ ਜੱਚਦਾ। ਜੋੜੇ ਜੋੜੇ ਦੀ ਡਿਮਾਂਡ ਇੱਕ ਵਾਰ ਵੀਡੀਓ 'ਚ ਕਰ ਦਿੰਨੇ ਆ। 4 ਨੰਬਰ ਤੇ ਜਿਹੜੀ ਵਹਿੜ ਆ ਦੱਸੋ, ਇਹ ਦੰਦੋਂ ਖੀਰੀ ਹੈ, ਦੰਦ ਦੇਖੇ ਹੋਏ ਆ ਮੇਰੇ, AI ਹੋਈ ਹੈ। ਕਿੰਨਾ ਚਿਰ ਹੋ ਗਿਆ ਬਾਈ AI?
ਹਾਂਜੀ, ਮਹੀਨਾ ਹੋ ਗਿਆ ਵੀਰੇ ਅੱਜ ਪੂਰਾ।
ਸੋ ਹਜੇ ਖਾਲੀ ਮੰਨ ਕੇ ਖਰੀਦ ਲਿਓ, AI ਹੋਈ ਵੀ ਹੈ।
ਹਾਂਜੀ ਹਾਂਜੀ,
ਤੋਰ ਦੇ ਬਾਈ। ਦੰਦੋਂ ਇਹ ਖੀਰੀ ਹੈ ਤੇ ਦੰਦ ਇਹਦੇ ਮੈਂ ਵੇਖੇ ਹੋਏ ਆ ਵੀਡੀਓ 'ਚ,
ਜਮਾ ਕੱਚੀਆਂ ਖੀਰੀਆਂ ਵੀਰੇ।
ਜਿਹੜਾ ਉਹ ਦੱਸ ਦਿੰਦੇ ਆ ਤੁਹਾਨੂੰ ਵੀ ਇਹ ਖੀਰੀ ਹੈ। ਚਾਰੇ ਵੱਛੀਆਂ ਖੀਰੀਆਂ, ਦੋ ਤਾਂ ਬਿਲਕੁਲ ਛੋਟੀ ਉਮਰ ਦੀਆਂ ਹੀ ਹੈ। ਸੋ 1,15,000 ਜੋੜੇ ਦੀ ਡਿਮਾਂਡ ਬਾਈ ਨੇ ਰੱਖੀ ਹੈ। ਜਿਹਨੂੰ ਵੱਛੀਆਂ ਪਸੰਦ ਆਉਂਦੀਆਂ ਤੇ ਕੰਟੈਕਟ ਕਰ ਲਿਓ। ਨੰਬਰ ਸਕਰੀਨ ਤੇ ਚੱਲ ਰਿਹਾ।
ਚਾਰੇ ਬੱਸੀਆਂ ਦਾ ਵੀਰੇ ਪ੍ਰੋਪਰ ਰਿਕਾਰਡ ਮਿਲ ਜੂ, ਜਿਹੜੀ ਚੀਜ਼ ਮਰਜ਼ੀ ਵੀਰੇ।
ਠੀਕ ਹੈ, ਸੋ ਚਾਰਾਂ ਵੱਛੀਆਂ ਦੀ ਬਾਈ ਕਹਿੰਦਾ ਰਿਕਾਰਡ ਮਿਲ ਜੂਗਾ, ਤੇ ਜੇ ਕੋਈ ਵੱਛੀ ਤੁਸੀਂ ਵੱਡੀਆਂ ਵੱਛੀਆਂ, ਛੋਟੀਆਂ ਨੂੰ ਤਾਂ ਲੋੜ ਨਹੀਂ ਹੈ, ਵੱਡੀਆਂ ਜੇ ਕੋਈ ਚੈੱਕ ਕਰਾਉਣੀਆਂ ਚਾਹਵੇ ਤਾਂ ਬੇਸ਼ੱਕ ਅੰਦਰੋਂ ਚੈੱਕ ਵੀ ਕਰਵਾ।
ਅੰਦਰੋਂ ਚੈੱਕ ਵੀ ਕਰਾ ਕੇ ਲਿਆ ਸਕਦਾ, ਆਪਾਂ ਨੂੰ ਕੋਈ ਚੱਕਰ ਨਹੀਂ ਵੀਰੇ।
ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।